ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਇੱਕ ਸੌ ਇਕਤਾਲੀ, ਆਓ ਸੁਣਦੇ ਹਾਂ। ਪਿਆਰੀ ਸੰਗਤ ਜੀ, ਅੱਜ ਅਸੀਂ ਜਪਜੀ ਸਾਹਿਬ ਦੀ ਤੀਵੀਂ ਪੌੜੀ ਦੇ ਅਰਥ ਵਿਸਥਾਰ ਨਾਲ ਕਰਨ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ। ਏਕਾ ਮਾਈ ਜੁਗਤਿ ਵਿਆਈ ਤਿੰਨ ਚੇਲੇ ਪਰਵਾਣ। ਇਕ ਸੰਸਾਰੀ ਇਕ ਭੰਡਾਰੀ ਇਕ ਲਾਏ ਦੀਬਾਣ। ਜਿਵ ਤਿਸ ਭਾਵੈ ਤਿਵੈ ਚਲਾਵੈ ਜਿਵ ਹੋਵੈ ਫੁਰਮਾਨ। ਉਹ ਵੇਖੈ ਓਨਾ ਨਦਰ ਨ ਆਵੈ ਬਹੁਤਾ ਇਹ ਵਿਡਾਣ। ਆਦੇਸ ਤਿਸੈ ਆਦੇਸ। ਆਦਿ ਅਨੀਲ ਅਨਾਦਿ ਅਨਾਹਤ ਜੁਗੁ ਜੁਗੁ ਏਕੋ ਵੇਸ। ਅਰਥਾਤ ਏਕਾ ਮਾਈ ਜੁਗਤਿ ਵਿਆਈ ਤਿੰਨ ਚੇਲੇ ਪਰਵਾਣ। ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਬਾਣ। ਜਿਵ ਤਿਸ ਭਾਵੈ ਤਿਵੈ ਚਲਾਵੈ ਜਿਵ ਹੋਵੈ ਫੁਰਮਾਨ। ਏਕਾ ਮਾਈ ਤੋਂ ਭਾਵ ਸੰਸਾਰ ਜਗਤ, ਜੋ ਈਸ਼ਵਰ ਦੀ ਰਚਨਾ ਹੈ, ਈਸ਼ਵਰ ਨੇ ਬਣਾਇਆ ਹੈ, ਜਿਸ ਵਿੱਚ ਈਸ਼ਵਰ ਨੇ ਅਨੇਕਾਂ ਹੀ ਜੀਵ ਜੰਤੂ ਬਣਾਏ, ਪਰ ਮਨੁੱਖ ਨੂੰ ਸਰਦਾਰੀ ਦਿੱਤੀ ਹੈ, ਸਭ ਤੋਂ ਵੱਧ ਗੁਣ ਬਖਸ਼ ਕੇ। ਈਸ਼ਵਰ ਨੇ ਮਨੁੱਖ ਨੂੰ ਦੋ ਹਿੱਸਿਆਂ ਵਿੱਚ ਵੰਡ ਕੇ ਬਣਾਇਆ, ਇਸਤਰੀ ਤੇ ਪੁਰਸ਼, ਅਤੇ ਦੋਨੋਂ ਮਿਲ ਕੇ ਇੱਕ ਸੰਪੂਰਨ ਮਨੁੱਖ ਬਣਦੇ ਹਨ। ਅਲੱਗ-ਅਲੱਗ ਹੋਣ ਤਾਂ ਇਹ ਅਰਧ ਅੰਗ ਹਨ। ਮਿਲ ਕੇ ਦੋਵੇਂ ਸੰਸਾਰ ਚਲਾਉਂਦੇ ਹਨ, ਆਪਸ ਵਿੱਚ ਪਿਆਰ ਕਰਦੇ ਹਨ ਤੇ ਸਰੀਰਕ ਵਿਧੀ ਦੁਆਰਾ ਬੱਚੇ ਪੈਦਾ ਕਰਦੇ ਹਨ। ਇਹ ਈਸ਼ਵਰ ਨੇ ਵੱਡੀ ਦਾਤ ਬਖਸ਼ੀ ਹੈ। ਬੱਚੇ ਪੈਦਾ ਕਰਨ ਵਾਲੀ ਵਿਧੀ ਨੂੰ ਸੰਸਾਰੀ ਕਹਿੰਦੇ ਹਨ। ਸੰਸਾਰ ਵਿੱਚ ਆਉਣ ਦਾ ਤਰੀਕਾ ਜਿਹੜਾ ਕੁਦਰਤੀ ਨਿਯਮਾਂ ਦੁਆਰਾ ਬਣਾਇਆ ਹੋਇਆ ਹੈ, ਇਸ ਤਰੀਕੇ ਨਾਲ ਜੀਵ ਸੰਸਾਰ ਵਿੱਚ ਆਉਂਦੇ ਹਨ। ਈਸ਼ਵਰ ਜੋ ਬ੍ਰਹਮ ਹੈ, ਉਸ ਨੇ ਹੀ ਇਹ ਵਿਧੀ ਤਿਆਰ ਕੀਤੀ ਹੈ। ਇਹੀ ਜੁਗਤ ਹੈ।
ਹੁਣ ਇਸਤਰੀ ਜੋ ਮਾਤਾ ਦਾ ਰੂਪ ਧਾਰਨ ਕਰਨ ਲੱਗੀ ਹੈ, ਉਸ ਦੇ ਗਰਭ ਵਿੱਚ ਜੀਵ ਦੀ ਬਣਤਰ ਸ਼ੁਰੂ ਹੁੰਦੀ ਹੈ ਤੇ ਜੀਵ ਬੱਚਾ ਪਲਣਾ ਸ਼ੁਰੂ ਹੁੰਦਾ ਹੈ। ਨਿੱਕੇ ਜਿਹੇ ਅਣਦਿੱਖ ਅਣੂ ਤੋਂ ਢਾਈ ਤਿੰਨ ਕਿੱਲੋ ਦਾ ਬੱਚਾ ਨੌ ਮਹੀਨੇ ਵਿੱਚ ਤਿਆਰ ਹੋ ਕੇ ਜਗਤ ਖੇਡ ਵਿੱਚ ਸ਼ਾਮਲ ਹੁੰਦਾ ਹੈ। ਨੌ ਮਹੀਨੇ ਦਾ ਪ੍ਰਸੂਤ ਉਹ ਮਹਾਨ ਈਸ਼ਵਰ ਦਾ ਬਣਾਇਆ ਹੋਇਆ ਪਾਲਣ ਦਾ ਤਰੀਕਾ ਅਦਭੁਤ, ਕਮਾਲ ਤੇ ਵਿਸਮਾਦੀ ਹੈ। ਗੁਰੂ ਅਮਰਦਾਸ ਜੀ ਆਨੰਦ ਸਾਹਿਬ ਵਿੱਚ ਲਿਖਦੇ ਹਨ, ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਅੰਦਰ ਨਾ ਤਾਂ ਕੋਈ ਮਾਤਾ ਪਾਲਣ ਪੋਸ਼ਣ ਕਰਦੀ ਹੈ ਤੇ ਨਾ ਪਿਤਾ, ਈਸ਼ਵਰ ਹੀ ਕਰਦਾ ਹੈ। ਉਹ ਦੂਜਾ ਰੂਪ ਹੈ ਈਸ਼ਵਰ ਦਾ ਪਾਲਣ ਕਰਨ ਵਾਲਾ। ਉਸ ਨੂੰ ਅਸੀਂ ਚਾਹੇ ਵਿਸ਼ਨੂੰ ਕਹਿ ਦਈਏ, ਚਾਹੇ ਵਿਸ਼ਵ ਜਾਂ ਹੋਰ ਨਾਂ ਰੱਖ ਦਈਏ, ਇੱਕੋ ਹੀ ਪਰਮਾਤਮਾ ਪ੍ਰਭੂ ਹੈ ਜੋ ਸਭ ਦਾ ਪਾਲਣ ਕਰਦਾ ਹੈ। ਹਰ ਚੀਜ਼ ਉਸਨੇ ਰਚੀ, ਪੰਜ ਤੱਤਾਂ ਤੋਂ ਮਨੁੱਖ ਬਣਾਇਆ, ਸ੍ਰਿਸ਼ਟੀ ਰਚੀ। ਉਸ ਦੀ ਸਾਰੀ ਰਚਨਾ ਅਦਭੁਤ ਹੈ, ਵਿਸਮਾਦੀ ਹੈ, ਕਮਾਲ ਦੀ ਉਸ ਦੀ ਖੇਡ ਹੈ। ਮਾਂ ਆਪਣਾ ਅੰਨ ਪਾਣੀ ਜੋ ਖਾਂਦੀ ਹੈ, ਉਸ ਦੇ ਵਿੱਚੋਂ ਬੱਚੇ ਨੂੰ ਮਿਲਦਾ ਰਹਿੰਦਾ ਹੈ। ਬੱਚੇ ਦੀ ਪਰਵਰਿਸ਼ ਹੋ ਜਾਂਦੀ ਹੈ। ਇਹ ਰੱਬ ਦੇ ਬਣਾਏ ਨਿਯਮ ਅਨੁਸਾਰ ਹੁੰਦਾ ਹੈ। ਪਾਲਣ ਵਾਲਾ ਫਿਰ ਉਹ ਰੱਬ ਈਸ਼ਵਰ ਹੀ ਹੈ। ਬੱਚੇ ਦੇ ਸਾਰੇ ਅੰਗ ਸੁੰਦਰ ਤਿਆਰ ਹੋ ਜਾਂਦੇ ਹਨ। ਬਾਹਰ ਆਉਂਦਾ ਹੈ ਤਾਂ ਵੇਖਦਾ, ਸੁਣਦਾ, ਹੱਥ ਹਿਲਾਉਂਦਾ ਹੈ ਤੇ ਸਰੀਰਕ ਕਿਰਿਆ ਕਰਨ ਲੱਗਦਾ ਹੈ ਤੇ ਫਿਰ ਕੁਝ ਮਹੀਨਿਆਂ ਸਾਲਾਂ ਬਾਅਦ ਕਰਮ ਕਰਨ ਲੱਗ ਜਾਂਦਾ ਹੈ। ਇਸ ਸਭ ਉੱਤੇ ਗੁਰਬਾਣੀ ਸਾਨੂੰ ਚਾਨਣ ਪਾ ਰਹੀ ਹੈ। ਕੋਈ ਭਰਮ ਭੁਲੇਖਾ ਨਹੀਂ। ਜਿਹੜਾ ਸਰੀਰ ਸਾਡਾ ਬਣਿਆ ਹੈ, ਇਹ ਤਕਰੀਬਨ ਸੱਤਰ ਲੱਖ ਕਰੋੜ ਬਾਡੀ ਸੈੱਲਾਂ ਦਾ ਬਣਿਆ ਹੈ ਤੇ ਈਸ਼ਵਰ ਨੇ ਹਰ ਚੀਜ਼ ਦੀ ਉਮਰ ਤੈਅ ਕੀਤੀ ਹੈ, ਜਿਸ ਨੂੰ ਅਸੀਂ ਅਧਿਆਤਮਵਾਦੀ ਸੁਆਸ ਕਹਿ ਦਿੰਦੇ ਹਾਂ। ਜਿੰਨੇ ਸੁਆਸ ਮਿਲਦੇ ਹਨ, ਉਨੇ ਮਨੁੱਖ ਭੋਗ ਕੇ ਚਲਾ ਜਾਂਦਾ ਹੈ। ਇਹ ਕੰਮ ਵੀ ਈਸ਼ਵਰ ਦਾ ਹੈ, ਕਿਸੇ ਹੋਰ ਦੇਵੀ ਦੇਵਤੇ ਬੰਦੇ ਦਾ ਨਹੀਂ ਹੈ।
ਕੋਈ ਮੈਨੂੰ ਇਹ ਦੱਸ ਸਕਦਾ ਹੈ ਕਿ ਕਿਸੇ ਨੇ ਬ੍ਰਹਮਾ, ਵਿਸ਼ਨੂੰ, ਮਹੇਸ਼ ਨੂੰ ਵੇਖਿਆ ਹੈ? ਇੰਦਰ ਨੂੰ, ਦੇਵੀ ਦੇਵਤਿਆਂ ਨੂੰ ਵੇਖਿਆ ਹੈ? ਨਹੀਂ, ਇਹ ਅਸੀਂ ਇੱਕ ਕਲਪਨਾ ਕੀਤੀ ਹੋਈ ਹੈ। ਜ਼ਿੰਦਗੀ ਵਿੱਚ ਅਵਤਾਰੀ ਪੁਰਸ਼ ਪਿਤਾ ਮਾਤਾ ਦੇ ਸੁਮੇਲ ਤੋਂ ਪੈਦਾ ਹੁੰਦੇ ਰਹੇ। ਜਿਵੇਂ ਜਿਵੇਂ ਪਾਪ ਵੱਧਦਾ ਹੈ, ਉਹ ਆਉਂਦੇ ਹਨ ਤੇ ਆ ਕੇ ਸੱਚ ਦਾ ਰਾਹ ਦੱਸਦੇ ਹਨ। ਉਹ ਰੱਬ ਦੇ ਭੇਜੇ ਮਨੁੱਖਾਂ ਦੀ ਸ਼ਕਲ ਵਿੱਚ ਆਉਂਦੇ ਹਨ, ਮਨੁੱਖਾਂ ਵਿੱਚ ਹੀ ਵਿਚਰਦੇ ਹਨ। ਦੇਵੀ ਦੇਵਤਿਆਂ ਦੀ ਤਾਂ ਇੱਕ ਕਲਪਨਾ ਹੈ ਜੋ ਬਹੁਤ ਪੁਰਾਣੀ ਹੈ। ਗੁਰੂ ਨਾਨਕ ਸਾਹਿਬ ਜੀ ਨੇ ਬਾਣੀ ਵਿੱਚ ਕਈ ਜਗ੍ਹਾ ਤੇ ਲਿਖਿਆ ਹੈ, ਸ੍ਰਿਸ਼ਟੀ ਦਾ ਰਚਨਹਾਰ, ਸਿਰਜਣਹਾਰ, ਪਾਲਣਹਾਰ ਅਕਾਲ ਪੁਰਖ ਵਾਹਿਗੁਰੂ ਹੀ ਹੈ, ਹੋਰ ਕੋਈ ਨਹੀਂ। ਇੱਕੋ ਇੱਕ ਸ਼ਕਤੀ ਉਹੀ ਹੈ। ਗੁਰੂ ਜੀ ਇਸ ਸ਼ਬਦ ਵਿੱਚ ਕਹਿੰਦੇ ਹਨ, ਭੰਡ ਜੰਮੀਐ, ਭੰਡ ਨਿੰਮੀਐ, ਭੰਡ ਮੰਗਣ ਵਿਆਹ, ਭੰਡੋ ਹੀ ਭੰਡ ਉਪਜੈ, ਭੰਡੈ ਬਾਝ ਨਾ ਕੋਇ, ਨਾਨਕ ਭੰਡੈ ਬਾਹਰਾ, ਏਕੋ ਸੱਚਾ ਸੋਇ। ਭੰਡ ਤੋਂ ਭਾਵ ਇਸਤਰੀ। ਇਸਤਰੀ ਦੇ ਗਰਭ ਤੋਂ ਹੀ ਸਭ ਮਨੁੱਖ ਪੈਦਾ ਹੁੰਦੇ ਹਨ। ਇਸਤਰੀ ਤੋਂ ਬਾਹਰ ਸਿਰਫ ਇੱਕ ਸੱਚ ਪਰਮਾਤਮਾ ਹੀ ਹੈ ਜੋ ਪ੍ਰਗਟ ਹੋਇਆ ਸਰਬ ਵਿਆਪਕ ਹੈ। ਬਾਕੀ ਸਭ ਇਸਤਰੀ ਦੀ ਕੁੱਖ ਤੋਂ ਹੀ ਪੈਦਾ ਹੁੰਦੇ ਹਨ। ਈਸਾਈ ਧਰਮ ਵੀ ਇਸ ਤਰ੍ਹਾਂ ਹੀ ਕਹਿੰਦਾ ਹੈ। ਉਸ ਨੇ ਈਸ਼ਵਰ ਦਾ ਨਾਂ ਗਾਡ ਰੱਖਿਆ ਹੈ। G means generator, O means operator, D means destroyer. ਸਭ ਈਸ਼ਵਰ ਪੈਦਾ ਕਰਦਾ ਹੈ, ਪਾਲਦਾ ਹੈ, ਮਾਰਦਾ ਹੈ। ਕਿਸੇ ਹੋਰ ਦੇਵੀ ਦੇਵਤੇ ਦਾ ਇਹ ਕਰਮ ਨਹੀਂ ਹੈ। ਉਹ ਵੇਖੈ ਓਨਾ ਨਦਰ ਨ ਆਵੈ ਬਹੁਤਾ ਇਹ ਵਿਡਾਣ। ਭਾਵ ਸਾਰੇ ਈਸ਼ਵਰ ਦੇ ਬਣਾਏ ਹੋਏ ਹੀ ਨਿਯਮ ਹਨ। ਨਿਯਮਾਂ ਨੂੰ ਉਹ ਆਪ ਹੀ ਵੇਖਦਾ ਹੈ, ਆਪ ਹੀ ਲਾਗੂ ਕਰਦਾ ਹੈ ਤੇ ਹੋਰ ਕੋਈ ਨਹੀਂ ਵੇਖ ਸਕਦਾ ਤੇ ਨਾ ਹੀ ਸਮਝ ਸਕਦਾ ਹੈ। ਈਸ਼ਵਰ ਸਾਨੂੰ ਨਜ਼ਰ ਨਹੀਂ ਆਉਂਦਾ, ਪਰ ਉਹ ਮਹਿਸੂਸ ਹੁੰਦਾ ਹੈ। ਇਹ ਹੀ ਉਸ ਦਾ ਵਡੱਪਣ ਹੈ।
ਆਦੇਸ ਤਿਸੈ ਆਦੇਸ। ਆਦਿ ਅਨੀਲ ਅਨਾਦਿ ਅਨਾਹਤ ਜੁਗ ਜੁਗ ਏਕੋ ਵੇਸ। ਭਾਵ ਸੱਚ ਪ੍ਰਭੂ, ਉਸ ਦੇ ਗੁਣ ਗਾਇਨ ਕਰਨਾ ਤੇ ਉਸ ਨੂੰ ਪ੍ਰਣਾਮ ਕਰਨਾ ਹੀ ਬਣਦਾ ਹੈ, ਕਿਉਂਕਿ ਉਹ ਸਾਰੀ ਸ੍ਰਿਸ਼ਟੀ ਦਾ ਮੁੱਢ ਹੈ, ਜਿਸ ਦਾ ਕੋਈ ਰੂਪ ਰੰਗ ਨਹੀਂ ਹੈ ਅਤੇ ਉਹ ਨਾ ਖਤਮ ਹੋਣ ਵਾਲਾ ਤੇ ਸਾਰੇ ਜੁਗਾਂ ਜੁਗਾਂਤਰਾਂ ਵਿੱਚ ਇੱਕ ਰਸ ਚੱਲਦਾ ਆ ਰਿਹਾ ਹੈ ਤੇ ਰਹੇਗਾ, ਕਿਉਂਕਿ ਉਹ ਸੰਪੂਰਨ ਸੱਚ ਹੈ। ਵਿਆਖਿਆਕਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।